ਲਗਾ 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 ਦੋਸਤੋ, ਲਗਾ ਲਗਾ ਲਗਾ। ਬਾਈ ਜੀ ਦੇਖੋ ਯਾਰ, ਬਹੁਤ ਕੁੱਤਖਾਨਾ ਖੜਾਇਆ ਹੋਇਆ ਯਾਰ, ਤੰਗ ਬਹੁਤ ਕਰ ਰਿਹਾ ਬਾਈ। ਤੇ ਹੈਲੋ ਜੀ ਦੋਸਤੋ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੇ ਦਿਨ ਦੀ ਸ਼ੁਰੂਆਤ ਕਰ ਰਹੇ ਹਾਂ ਆਪਾਂ। ਟਾਈਮ ਹੋ ਚੁੱਕਿਆ 11:15 ਤੇ ਅੱਜ ਆਪਾਂ ਨੇ ਜਾਣਾ ਕਾਲਜ। ਤੇ ਵੈਸੇ ਤਾਂ ਉੱਥੇ ਪੇਪਰ ਚੱਲ ਰਿਹਾ। ਤੇ ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਆ, ਇਹ ਦੇਖੋ ਕਿਆ ਨਜ਼ਾਰਾ ਬਣਿਆ ਹੋਇਆ। ਇਹਨੂੰ ਲੱਗੇ ਨੂੰ ਨਾ ਕਾਫੀ ਦਿਨ ਹੋ ਗਏ, ਪਰ ਹਾਲੇ ਤੱਕ ਆਪਾਂ ਨੇ ਕਢਾਇਆ ਨਹੀਂ। ਮੈਂ ਸੋਚਿਆ ਵੀ ਇਕੱਠੇ ਹੀ ਬੜੇ ਪੈਂਚਰ ਲਵਾ ਰਹੇ ਹਾਂ। ਹੁਣ ਆਪਾਂ ਹੋ ਰਹੇ ਸੀਗੇ ਲੇਟ, ਤੇ ਬਾਕੀ ਹੁਣ ਆਪਾਂ ਸਿੱਧੇ ਹੀ ਚੱਲਦੇ ਹਾਂ ਕਾਲਜ ਤੇ ਮਿਲਦੇ ਹਾਂ ਤੁਹਾਨੂੰ ਕਾਲਜ ਪਹੁੰਚ ਕੇ। ਲੋ ਜੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਕਾਲਜ ਠੰਡ ਦੇ ਵਿੱਚ। ਤੇ ਦੇਖੋ ਪਹੁੰਚ ਗਏ ਕਾਲਜ। ਤੇ ਬਾਕੀ ਮਿੱਤਰੋ ਇਹ ਦੇਖੋ, ਇਹ ਬੰਦੇ ਬਾਹਰ ਨਹੀਂ ਆ ਰਹੇ ਹੈਗੇ ਜਾਲੀ ਚੋਂ, ਕਹਿੰਦੇ ਆ ਤੈਨੂੰ ਲੈ ਕੇ ਜਾਣਾ। ਅੰਦਰ ਜਾਣ ਦੀ ਕੋਈ ਪਲੈਨਿੰਗ ਨਹੀਂ ਹੈਗੀ, ਆ ਜਾਓ। ਚੱਲ ਆ ਗਿਆ ਫਿਰ, ਆ ਗਿਆ। ਤੇ ਲੋ ਜੀ ਮਿੱਤਰੋ, ਆਪਾਂ ਚੱਲਦੇ ਹਾਂ ਹੁਣ ਅੰਦਰ, ਅੰਦਰ ਮਿਲਦੇ ਹਾਂ ਤੁਹਾਨੂੰ। ਤੇ ਲੋ ਜੀ ਮਿੱਤਰੋ, ਆਪਾਂ ਖੜੇ ਸੀਗੇ ਕਾਲਜ ਦੇ ਵਿੱਚ ਤੇ ਕਾਲਜ ਪੂਰਾ ਖਾਲੀ, ਕਿਉਂਕਿ ਸਾਰੇ ਦੇ ਸਾਰੇ ਜਣੇ ਅੰਦਰ ਪੇਪਰ ਦੇਣ ਗਏ ਹੋਏ ਨੇ। ਬਾਕੀ ਕੋਈ ਸਾਡੇ ਵਾਂਗੂ ਇਸ ਟਾਈਮ ਆ ਰਿਹਾ, ਦੇਖੋ ਪਤਾ ਨਹੀਂ ਕੌਣ ਆ ਵਿਚਾਰਾ ਰੱਬ ਦੇ ਬੰਦੇ। ਇੱਧਰ ਸਾਈਡ ਵਾਲਾ ਕੰਮ ਚੱਲ ਰਿਹਾ। ਮੈਂ ਫਿਰ ਵੀ ਤੁਮਕੋ
ਪੂਰਾ ਤਾਂ ਲਾ ਲੈਂਦਾ ਸਾਲੇ ਠੀਕਰੇ ਇਸ ਨੂੰ।
ਚੱਲ ਯਾਰ।
ਗਾਣਾ ਹੀ ਲਾ ਲੈ।
ਆਏ ਸੀਗੇ ਇੱਥੇ ਵੀਡੀਓ ਬਣਾਉਣ ਤੇ ਇਹ ਆਪਣੇ ਬਾਈ ਜੀ ਦੇਖੋ ਯਾਰ, ਬਹੁਤ।
ਕੁਛ ਨਹੀਂ ਹੈਗਾ।
ਸਾਈਡ ਹੋ ਲੈ।
ਪਰਾਂ ਹੋ ਜਾ, ਉਹ ਸਾਈਡ ਮੇ ਹੋ ਜਾ, ਉੱਥੇ ਜਾ ਉੱਥੇ।
ਤੂੰ ਵੀਡੀਓ ਬਣਾ।
ਓ ਯਾਰ।
ਓਏ, ਇਹ ਮੈਨੂੰ ਲੱਗਾ ਕੁੱਟਾ ਹੀ ਜਾਗਾ ਅੱਜ।
ਦੇਖੋ ਗਾਇਸ,
ਲੱਗ ਰਿਹਾ।
ਆ ਜਾਓ, ਆਪਾਂ ਬਰਸੀਨ 'ਚ ਚੱਲਦੇ ਆਂ ਗਾਇਸ।
ਕਰਾਂਗੇ ਆਪਾਂ।
ਉਹ ਚੱਲ ਫੋਟੋ ਖਿੱਚ, ਪੋਰਟਰੇਟ ਵਾ।
ਕੋਈ ਚੱਕਰ ਨਹੀਂ।
ਨਲੀਆਂ ਮਾਰੀਆਂ ਗਾਇਜ਼। ਸਾਲੇ ਆਪਣੇ ਕਨੀਓ ਤੇ ਕਰ ਰੱਖਿਆ ਕੈਮਰਾ ਇੱਧਰ ਵੀ।
ਆਹੋ, ਮੈਨੂੰ ਪਤਾ।
आपने तो कभी देखी नहीं होगी नलियां।
ये है जेबी।
जादूगर।
ਧੋਖੇਬਾਜ਼ ਹੈ ਇਹ।
हे भाईजान, आप तो मिले हो हमें। और भाईजान, मोटरसाइकिल गिर जाएगा तो।
ਤੇ ਆਪਣਾ ਫੋਨ ਹੋ ਚੁੱਕਿਆ ਬਾਈ ਜੀ ਡੈੱਡ। ਓ ਹੈਲੋ।
हाँ, के चक्कर आ?
ਓ।
के ਚੱਕਰ ਆ?
ਫੋਨ ਨਹੀਂ ਗਿਰਨਾ ਚਾਹੀਦਾ।
ਇਹ ਟੁੱਟਿਆ ਤਾਂ ਨਾ?
ਇਹ ਟੁੱਟਿਆ ਵੀ ਨਹੀਂ ਹੈ, ਟੇਪ ਤਾਰੀ ਹੈ ਸਿਰਫ ਉੱਪਰ ਤੇ।
ਕਿਉਂ ਤਾਰੀ ਆ?
ਫਿਰ ਆਪਾਂ ਨੇ ਇਹਨੂੰ ਥੋੜ੍ਹਾ ਜਿਹਾ ਮਤਲਬ ਚੇਂਜ ਕਰਾ ਦੇਣਾ, ਟਾਪੇ ਟੱਲੇ ਸਾਰੇ ਤਾਰ ਦੇਣੇ ਆ ਇਹਦੇ, ਟੈਂਕੀ ਵੀ ਤਾਰ ਦੇਣੀ ਆਪਾਂ, ਇੰਜਣ ਨਾਲ ਲੈ ਕੇ ਜਾਵਾਂਗੇ।
ਸਹੀ ਗੱਲ ਆ।
ਠੀਕ ਹੈ, ਤੇ ਆਪਾਂ ਨੇ ਲਵਾਈ ਸੀਗੀ ਉੱਲੂ ਵਾਲੀ ਲਾਈਟ, ਇਹ ਆਪਾਂ ਨੂੰ ਪਈ 300 ਰੁਪਏ ਦੀ।
ਇਹ क्या नाम है इसके, ਸੀਟ ਵੀ ਤਾਰ ਦੀ ਗੱਤ और रख लेंगे फट्टी लंबी है ना, ਚਾਰ ਪੰਜ ਜਣੇ ਬੈਠ ਜਾਏਂਗੇ ਪਿੱਛੇ।
ਹਾਂ ਹਾਂ, ਫੱਟੀ ਆ। ਹਾਂ, ਉਹ ਨਾ ਨਾ, ਪਿੱਛੇ ਰੇੜੀ ਲਗਵਾ ਲੈਣੀ ਆ ਮੈਂ, ਟੈਨਸ਼ਨ ਕਾਹਨੂੰ ਲੈ ਰਿਹਾ।
ਨਾ ਨਾ, ਫੱਟਾ ਤਾਂ ਤਕਲੀਫ ਕਰੂਗਾ,
ਰੇੜੀ ਮਾ ਉਹ ਨਹੀਂ,
ਹਾਂ,
ਫੱਟਾ ਤਕਲੀਫ ਕਰੂਗਾ। ਆਪਾਂ ਕੀਲਾਂ ਵਾਲੀ ਸੀਟ ਬਣਾ
ਉਹ ਸੋਫੇ ਕੇ ਟਾਇਰ ਦੂਗਾ, ਸੋਫਾ ਰੱਖ लेंगे पीछे सारा, ਟੋਚਨ ਪਾ लेंगे।
ਤੇ ਬਾਕੀ ਇਹ ਵੀ ਤਾਰ ਦੇਣਾ ਫਿਰ ਆਪਾਂ ਨੇ, ਤੇ ਹੋਰ ਨਾ ਇਹਦੇ ਅੱਗੇ ਨੂੰ ਕਰ ਦੇਣੇ ਆ।
ਹੈ। ਟੋਚਨ ਆਊਗਾ, ਟੋਚਨ ਵਾਲੀ ਚੱਲੇਗਾ ਜਾਵਾਂਗੇ।
ਚਲੋ ਯਾਰ
ਬਸ ਫਿਰ ਆਪਣਾ ਕੰਮ ਕੰਪਲੀਟ ਏ।
ਸੱਚ ਮੇਰੀ ਬੱਸ ਨਾ ਗਈ ਰੇ, ਇਸ ਵਾਰ ਇੱਕ ਬੱਸ ਆਣੀ ਮੇਰੀ।
ਬਾਕੀ ਧੋਣ ਵਾਲਾ ਹੋਇਆ ਪਿਆ ਯਾਰ,
9 ਵਜੇ ਟਾਈਮ ਹੈ।
ਚਿੱਟੀ ਤੋਂ ਲੰਘ ਗਈ।
ਚਿੱਟੀ ਦਾ ਦੂਜੀ ਆਊਗੀ।
ਉਹ ਲੰਘ ਰਿਹਾ। ਭੈਣ ਚੋ, ਮੈਂ ਕੱਪੜੇ ਲੈਣੇ ਤੇ ਯਾਰ।
ਓ ਮਾਈ ਗੌਡ।
ਛਾਪਰੀਆਂ ਵਾਲੇ।
ਕਰ ਲੈ ਬੰਦ ਇਸ ਨੂੰ।
ਤੇ ਲਓ ਜੀ, ਮਿਲਦੇ ਹਾਂ ਹੁਣ ਤੁਹਾਨੂੰ ਸਿੱਧਾ ਹੀ ਫਿਰ ਦੁਬਾਰੇ ਤੋਂ ਕਾਲਜ ਪਹੁੰਚ ਗਏ।
ਦੁਬਾਰਾ ਉੱਤਰੀ ਕਰ, ਐਂਡ ਕਰ ਦੁਬਾਰਾ।
ਤੇ ਲਓ ਜੀ ਮਿੱਤਰੋ, ਹੁਣ ਆਪਾਂ ਫਿਰ ਤੋਂ ਤੁਹਾਨੂੰ ਮਿਲਦੇ ਹਾਂ ਦੁਬਾਰੇ ਕਾਲਜ ਪਹੁੰਚ ਕੇ।
ਮੈਂ ਤੈਨੂੰ ਦੱਸ ਰਿਹਾ।
ਬੋਲ ਬੋਲ।
ਬਾਮਾ ਤੋਂ ਕਹਿ ਦੀ ਚੱਲ ਬਾਏ ਬਾਏ ਹੈ ਉਰੇ ਤੇ ਬਾਏ। ਬਾਏ।
ਹਾਂ, ਬਾਕੀ ਮਾਰਾ dialogue।
ਯੋ ਕਹੇਗਾ ਫਿਰ, ਨਹੀਂ ਬਾਏ ਬਾਏ ਨਹੀਂ, ਮੋਏ ਮੋਏ।
ਠੀਕ ਆ।
ਚੱਲ ਚੱਲ।
ਤੇ ਲਓ ਜੀ ਮਿੱਤਰੋ, ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਫਿਰ ਦੁਬਾਰਾ ਤੋਂ ਕਾਲਜ। ਸੋ
ਮੋਏ ਮੋਏ।
ਵਾਹ, ਇੱਕ ਵਾਰ ਥੋੜੇ ਜਿਹਾ ਫੇਰ ਲਾਵਾਂਗਾ।
ਮੋਏ ਮੋਏ।
कहाँ से सीखते हैं ये नौजवान?
आप ही से सीखते हैं जनाब।
इंस्टाग्राम से।
आप ही से।
अच्छा।
आप ही होते हो जो रीलों पे गंद पाते हो, मोए मोए वाली वीडियो बनाते हो। तुम ही हो भाई, तुम तुम।
ਹੋਰ ਨਾ ਕਿਸੇ ਤੇ ਥਾਪੜੇ ਖਾ ਖਾ ਬੈਠ ਜੀ।
ਆਪ।
ਤੇ ਲੋ ਜੀ ਮਿੱਤਰੋ, ਆਪਾਂ ਖੜੇ ਸੀਗੇ ਦੇਵੀਗੜ੍ਹ ਤੇ ਕਾਲਜ ਤੋਂ ਆਪਾਂ ਸਿੱਧੇ ਆ ਗਏ ਸੀ ਦੇਵੀਗੜ੍ਹ ਤੇ ਇੱਥੇ ਕੰਮ ਸੀਗਾ ਤੇ ਜਿਨ੍ਹਾਂ ਤੋਂ ਮਤਲਬ ਘਰ ਦੇ ਵਾਸਤੇ ਆਪਾਂ ਨੇ ਸਮਾਨ ਲੱਤਾ ਸੀਗਾ, ਉਹਨਾਂ ਦਾ ਕੁਝ ਜੋ ਵੀ ਦੇਣਾ ਲੈਣਾ ਰਹਿੰਦਾ ਸੀ, ਉਹ ਆਪਾਂ ਕਰ ਰਹੇ ਹਾਂ ਪੂਰਾ। ਮਿਲਦੇ ਹਾਂ ਜੀ ਫਿਰ ਤੁਹਾਨੂੰ ਸਿੱਧਾ ਹੀ ਬਾਅਦ ਦੇ ਵਿੱਚ। ਤੇ ਲੋ ਜੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਆਪਣੇ ਪਿੰਡ। ਤੇ ਲੋ ਜੀ ਮਿੱਤਰੋ, ਪਹੁੰਚ ਚੁੱਕੇ ਹਾਂ ਘਰ ਤੇ ਘਰੇ ਆਪਣੇ ਮਤਲਬ ਜੰਦੇ ਕੁੰਡੇ ਲੱਗੇ ਹੋਏ ਗਏ ਸੀ ਬੰਦ ਕਰਕੇ। ਬਾਹਰ ਵਾਲਾ ਗੇਟ ਵੀ ਮੈਂ ਬਹੁਤ ਔਖਾ ਖੋਲਿਆ। ਆਪਾਂ ਨੇ ਵੈਸੇ ਅੱਜ ਦੀ ਤੁਹਾਨੂੰ ਪਲੈਨਿੰਗ ਮੈਂ ਦਿਖਾਈ ਕਿ ਆਪਾਂ ਨੇ ਮੋਟਰਸਾਈਕਲ ਦਾ ਕੀ ਕੀ ਖੋਲਣਾ ਤੇ ਬਾਕੀ ਪੈਂਚਰ ਵੀ ਲਵਾ ਕੇ ਲੈ ਕੇ ਆਉਣਾ ਇਹਨੂੰ, ਇਹਦਾ ਨਟ ਲੱਗਿਆ ਹੋਇਆ, ਉਹ ਵੀ ਕਾਫੀ ਦਿਨਾਂ ਤੋਂ, ਮਤਲਬ ਹਲੇ ਤਾਂ ਤੰਗ ਨਹੀਂ ਕਰ ਰਿਹਾ, ਪਰ ਕਿਤੇ ਰਾਸਤੇ ਦੇ ਵਿੱਚ ਆਪਾਂ ਨੂੰ ਤੰਗ ਕਰ ਸਕਦਾ। ਲੋ ਜੀ ਮਿੱਤਰੋ, ਹੋ ਚੁੱਕੀ ਹੈ ਸ਼ਾਮ ਤੇ ਹੁਣ ਆਪਾਂ ਨੇ ਆਪਣੇ ਮੋਟਰਸਾਈਕਲ ਲਵਾ ਕੇ ਲੈ ਕੇ ਆਉਣਾ ਸੀਗਾ ਪੈਂਚਰ। ਤੇ ਬਾਕੀ ਸਲਾਹ ਅੱਜ ਖੋਲ੍ਹਣ ਦੀ ਯਾਰ ਇਹਨੂੰ, ਪਰ ਬਸ ਟਾਈਮ ਨਹੀਂ ਲੱਗਦਾ, ਦਿਨ ਛੋਟੇ ਨੇ, ਕੁਝ ਆਪਾਂ ਆਪ ਵੀ ਬਹੁਤ ਢਿੱਲੇ ਆ। ਚਲੋ ਪਹਿਲਾਂ ਇਹਦਾ ਪੈਂਚਰ ਲਵਾ ਲਈਏ ਤੇ ਮਿਲਦੇ ਹਾਂ ਫਿਰ ਤੁਹਾਨੂੰ ਸ਼ੌਪ ਤੇ। ਤੇ ਲੋ ਜੀ ਮਿੱਤਰੋ, ਆਪਾਂ ਨਵੇਂ ਸਿਰੇ ਤੋਂ ਅਗਲੇ ਦਿਨ ਵਲੌਗ ਦੀ ਸ਼ੁਰੂਆਤ ਕਰ ਰਹੇ ਹਾਂ। ਤੇ ਅੱਜ ਆਪਾਂ ਨੇ ਪੈਂਚਰ ਲਵਾਇਆ ਸੀ ਇਹਦਾ ਸਵੇਰੇ ਤੇ ਬਾਕੀ ਹੁਣ ਆਪਾਂ ਇਹਦੀਆਂ ਸਾਰਾ ਕੁਝ ਖੋਲ ਰਹੇ ਹਾਂ, ਮਤਲਬ ਇਹ ਮਗਰਾੜ ਤੇ ਲੱਗੇ ਰਹਿਣ ਦਾਂਗੇ, ਹਲੇ ਧੋਣ ਤੋਂ ਬਾਅਦ ਖੋਲਾਂਗੇ ਇਹਨੂੰ। ਤੇ ਬਾਕੀ ਹੋਰ ਨਾ ਆਪਣੇ ਕੋਲ ਹੁਣ ਛੋਟੇ ਹੈ ਨਹੀਂ, ਇਸ ਕਰਕੇ ਹੀ ਲਾਉਣੇ ਪੈਣਗੇ, ਨਹੀਂ ਇਹ ਵੀ ਖੋਲ੍ਹ ਦੇਣੇ ਸੀਗੇ ਮੈਂ। ਬਾਕੀ ਲੈਗ ਗਾਰਡ ਤੇ ਲਾਈਟਾਂ ਲੂਟਾਂ ਸਾਰੀਆਂ ਖੋਲ੍ਹਤੀਆਂ। ਬਾਕੀ ਨੂੰ ਸ਼ਾਮ ਨੂੰ ਦੇਖਾਂਗੇ ਜਾਂ ਧਵਾਵਾਂਗੇ। ਲੋ ਜੀ ਮਿੱਤਰੋ, ਨਾਲੇ ਕਰ ਰਹੇ ਹਾਂ ਆਪਾਂ ਥੋੜ੍ਹਾ ਜਿਹਾ ਘਰ ਦਾ ਕੰਮ, ਬਸ ਜ਼ਿਆਦਾ ਨਹੀਂ ਕਰੀਦਾ।